ਮਾਨਯੋਗ ਸਿੰਘ ਸਾਹਿਬ ਬਾਬਾ ਸਾਹਿਬ ਸਿੰਘ ਜੀ ਕਲਾਤਾਰੀ ਸਾਹਿਬ ਜੋ ਸ਼੍ਰੋਮਣੀ ਅਕਾਲੀ ਪੰਥ ਗੁੱਡਾ ਦਲ ਦੇ ਬਹੁਤ ਵੱਡੇ ਮਹਾਨ ਨੇਤੂਦਾਰ ਕਰਨ ਵਾਲੇ ਜਥੇਦਾਰ ਸਨ ਅੱਜ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਜੁੜੇ ਬੈਠੇ ਹਾਂ ਔਰ ਆਪਣੇ ਬਡੇਰਿਆਂ ਤੇ ਬਾਣ ਕਿਸ ਤੱਲੋਂ ਕਰੀਦਾ ਆਪਣੇ ਬਡੇਰਿਆਂ ਦੀਆਂ ਕਥਾਵਾਂ ਕਿਸ ਗੱਲੋਂ ਅਸੀਂ ਪੜਦੇ ਆਂ ਕਿਸ ਗੱਲੋਂ ਸੁਣਦੇ ਆਂ ਅਸੀਂ ਇਸ ਗੱਲੋਂ ਵਡੇਰਿਆਂ ਤੇ ਮਾਣ ਕਰਦੇ ਹਾਂ ਇਸ ਗੱਲੋਂ ਅਸੀਂ ਵਡੇਰਿਆਂ ਦੀਆਂ ਗਥਾਵਾਂ ਸੁਣਦੇ ਹਾਂ ਤਾਂ ਕਿ ਅਸੀਂ ਵੀ ਵਡੇਰਿਆਂ ਨੇ ਪਾਏ ਹੋਏ ਨਕਸ਼ੇ ਕਦਮਾਂ ਦੇ ਉੱਤੇ ਚੱਲ ਸਕੀਏ ਉਹਨਾਂ ਵਰਗੇ ਬੇਸ਼ੱਕ ਨਾ ਵੱਢ ਸਕੀਏ ਪਰ ਘਟੋ ਘਟ ਕਟੋ ਘਟੋ ਕਟ ਉਹਨਾਂ ਦੇ ਪਰਛਾਵੇਂ ਵਰਗਾ ਬਣਨ ਦਾ ਯਤਨ ਜਿਹੜਾ ਹੈ ਉਹ ਜ਼ਰੂਰ ਕਰ ਸਕੀਏ ਤੇ ਜੇ ਅਸੀਂ ਸੀਨਾ ਬਸੀਨਾ ਆਪਣੇ ਵਡੇਰਿਆਂ ਦੇ ਪਾਏ ਹੋਏ ਯਤਨਾਂ ਤੇ ਵਡੇਰਿਆਂ ਦੇ ਪਾਏ ਹੋਏ ਪੂਰਨਿਆਂ ਦੇ ਉੱਤੇ ਕਦਮ ਰੱਖਦੇ ਤੁਰਤੇ ਜਾਂਦੇ ਆ ਤੇ ਕਦੇ ਸੂਰਬੀਰ ਕੌਮ ਦੇ ਵਿੱਚੋਂ ਮੁੱਕਲੇ ਨਹੀਂ ਆ ਕਦੇ ਯੋਧੇ ਕੌਮ ਦੇ ਵਿੱਚੋਂ ਮੁੱਕਲੇ ਨਹੀਂ ਜੇ ਸ਼ਰੋਮਣੀ ਅਕਾਲੀ ਪੰਥ ਬੁੱਢਾ ਦਲ ਦੀ ਗੱਲ ਕਰੀਏ ਤਾਂ ਸ਼ਰੋਮਣੀ ਅਕਾਲੀ ਪੰਥ ਬੁੱਢਾ ਦਲ ਦੀਆਂ ਬਹੁਤ ਵੱਡੀਆਂ ਦੇੜਾਂ ਨੇ ਬਹੁਤ ਵੱਡੀਆਂ ਦੇੜਾਂ 700 ਸਾਲ ਦਾ ਮੁਗਲ ਰਾਜ ਛੋਟਾ ਮोटा ਰਾਜ ਨਹੀਂ ਸੀ ਬਹੁਤ ਵੱਡਾ ਰਾਜ ਸੀ ਜਿਹੜਾ ਬਾਬਰ ਤੋਂ ਸ਼ੁਰੂ ਹੋਇਆ ਸੀ 700 ਸਾਲ ਮੁਗਲਾਂ ਨੇ ਭਾਰਤ ਦੇ ਉੱਤੇ ਰਾਜ ਕੀਤਾ ਉਸ ਤੋਂ ਪਹਿਲਾਂ ਹੋਰ ਬਹੁਤ ਆਏ ਲੋਧੀ ਆਏ ਮੰਗੋਲ ਆਏ ਹੂਨ ਆਏ ਸ਼ੱਕ ਆਏ ਕੁਸ਼ਾਨ ਆਏ 700 ਸਾਲ ਮੁਗਲ ਨਹੀਂ ਲੋਕ ਇਹ ਮੰਨਣ ਲੱਗ ਪਏ ਸੀ ਕਿ ਭਾਰਤ ਦੀ ਧਰਤੀ ਦੇ ਉੱਤੇ ਕੋਈ ਐਸਾ ਸੂਰਬੀਰ ਪੈਦਾ ਨਹੀਂ ਹੋਣਾ ਜਿਹੜਾ ਮੁਗਲ ਰਾਜ ਦੀਆਂ ਜੜ੍ਹਾਂ ਖਾ ਲਾ ਸਕੇ ਕੋਈ ਐਸਾ ਪੈਦਾ ਨਹੀਂ ਹੋਣਾ ਜਿਹੜਾ ਮੁਗਲ ਰਾਜ ਦੀਆਂ ਜੁੜਾਂ ਨੂੰ ਕੁੱਟ ਸਕੇ ਇਹ ਧਾਰਨਾ ਲੋਕਾਂ ਦੇ ਘਰਾਂ ਦੇ ਵਿੱਚ ਘਰ ਘਰ ਗਈ ਸੀ इस करके कोई भी मुगल राज आवाज बड़ी दूर गल चू तक भी नहीं से करने तैयार पर पहली बार लिया ने इन्होंने मुगलों को ललकारिया पता है वो कौन सी? वो सी दीन दुनिया के वाली धन धन साहब श्री गुरु नानक देव जी महाराज जिन्होंने उंगल करके कहा बाबर तू तो बाबर नहीं है तू तो जाबर है पहली बेर गुरु नानक साहब सचे पातशाह ने बबर जाबर कहा जो हमायू का दा दौर आया हमायू आया गोयंदवाल साहब की पावन धरती के उ ਤਨੂ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਧਿਆਨ ਨਹੀਂ ਕੀਤਾ ਇਸ ਕਰਕੇ ਨਹੀਂ ਕਿ ਪਤਾ ਨਹੀਂ ਲੱਗਿਆ ਪਤਾ ਸੀ ਕਿ ਘਾਰਿਆ ਹੋਇਆ ਬਾਦਸ਼ਾਹ ਖੜੋਤਾ ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਨਜ਼ਰ ਦੇ ਵਿੱਚ ਜਿੱਤੇ ਜਾਂ ਹਾਰੇ ਬਾਦਸ਼ਾਹ ਦੀ ਕੋਈ ਅਹਿਮੀਅਤ ਨਹੀਂ ਸੀ ਕਿਉਂ ਕਿਉਂਕਿ ਉਹ ਹੰਕਾਰ ਚ ਆਇਆ ਸੀ ਹੰਕਾਰ ਨਾਲ ਲੈ ਕੇ ਆਇਆ ਸੀ ਤੇ ਜਦੋਂ ਉਹਨੇ ਗੁੱਸੇ ਦੇ ਵਿੱਚ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਉਤੇ ਤਲਵਾਰ ਦੇ ਮੁੱਠ ਨੂੰ ਹੱਥ ਪਾਇਆ ਤੇ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਕਹਿਣ ਲੱਗੇ ਓ ਹਮਾਯੂ ਗੱਲ ਸੁਣ ਜਿੱਥੇ ਤੇਰੇ ਤਲਵਾਰ ਦੇ ਦਸਤ ਨੂੰ ਹੱਥ ਪੈਣਾ ਚਾਹੀਦਾ ਸੀ ਉਥੇ ਤੂੰ ਭੱਜ ਆਇਆ ਮੈਦਾਨ ਦੇ ਵਿੱਚੋਂ ਤੇ ਇਥੇ ਗੁਰੂ ਨਾਨਕ ਸਾਹਿਬ ਦੇ ਘਰ ਦੇ ਅੱਗੇ ਆ ਕੇ ਤੂੰ ਤਲਵਾਰ ਦੇ ਦਸਤ ਨੂੰ ਹੱਥ ਪਾਉਣ ਦੀ ਹਿੰਮਤ ਕਰਦਾ ਜੇ ਡਾਲੇਰ ਸੀ ਤੇ ਜਾ ਕੇ ਭਿਰਦਾ ਲੋਧੀ ਰਾਜਿਆਂ ਦੇ ਨਾਲ ਤੂੰ ਕਹਿ ਰਹੇ ਉਸਦਲੇ ਇਹ ਗੱਲ ਕਹਿਣ ਦੀ ਹਿੰਮਤ ਕੌਣ ਕਰ ਸਕੇ ਧੰਗੁਰੂ ਅੰਗਦ ਦੇਵ ਜੀ ਮਹਾਰਾਜ ਤੇ ਜਦੋਂ ਧੰਗੁਰੂ ਅਮਰਦਾਸ ਜੀ ਮਹਾਰਾਜ ਦਾ ਸਮਾਂ ਆਇਆ ਤੇ ਉਹਨਾਂ ਨੇ ਅਕਬਰ ਦੀ ਪਰਵਾਹ ਨਹੀਂ ਕੀਤੀ ਅਕਬਰ ਖੁਦ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦੇ ਕਦਮਾਂ ਦੇ ਵਿੱਚ ਚੱਲ ਕੇ ਆਇਆ ਤੇ ਜਦੋਂ ਚੱਲ ਕੇ ਆਇਆ ਤੇ ਦੇਖਿਆ ਗੁਰੂ ਅਮਰਦਾਸ ਜੀ ਪਾਤਸ਼ਾਹ ਦੀ ਦਰਿਆ ਦੇ ਲਈ ਔਰ ਪ੍ਰਵੰਗ ਜਿਹੜਾ ਵੀ ਗੁਰੂ ਅਮਰਦਾਸ ਜੀ ਮਹਾਰਾਜ ਨੂੰ ਮਿਲਣਾ ਹੁੰਦਾ ਹੈ ਪਹਿਲੋਂ ਪੰਗਲ ਚ ਪ੍ਰਸ਼ਾਦਾ ਛਕਦਾ ਫੇਰ ਗੁਰੂ ਅਮਰਦਾਸ ਜੀ ਦੇ ਦਰਸ਼ਨ ਹੁੰਦੇ ਨੇ ਔਰ ਗੁਰੂ ਅਮਰਦਾਸ ਜੀ ਮਹਾਰਾਜ ਦੇ ਦਰਬਾਰ ਦੇ ਵਿੱਚ ਅਕਬਰ ਨੂੰ ਵੀ ਦਰਸ਼ਨ ਕਰਨ ਤੋਂ ਪਹਿਲਾਂ ਪੰਗਤ ਜਿ ਬੈ ਕੇ ਪ੍ਰਸ਼ਾਦਾ ਛਕਣਾ ਪਿਆ ਬੜਾ ਪ੍ਰਭਾਵਿਤ ਹੋਇਆ ਕਹਿੰਦਾ ਮਹਾਰਾਜ ਮੈਂ ਜ਼ਕੀਰ ਲਵਾਉਣਾ ਚਾਹੁੰਦਾ ਜਾਇਦਾਦ ਲਵਾਉਣਾ ਚਾਹੁੰਦਾ ਤੁਹਾਡੇ ਨਾਮ ਤਾਂ ਗੁਰੂ ਅਮਰਦਾਸ ਜੀ ਮਹਾਰਾਜ ਕਹਿਣ ਲੱਗੇ ਸਰਕਾਰ ਦੀਆਂ ਜਾਇਦਾਦਾਂ ਦੇ ਨਾਲ ਗੁਰੂ ਕੇ ਲੰਗਰ ਨਹੀਂ ਚੱਲਦੇ ਗੁਰੂ ਕੇ ਪ੍ਰਬੰਧ ਨਹੀਂ ਚੱਲਦੇ ਤੁਝੇ ਖੁਸ਼ ਹੈ ਤੇ ਫਿਰ ਸਾਡੀਆਂ ਕੁਝ ਗੱਲਾਂ ਨੇ ਤੈਨੂੰ ਪਰਵਾਨ ਕਰਨੀਆਂ ਪੈਣਗੀਆਂ ਕਹਿੰਦਾ ਮਹਾਰਾਜ ਦੱਸੋ ਕਹਿੰਦਾ ਜੱਜੀਆਂ ਹਟਾ ਦਿਓ ਇਹ ਧਾਨਾ ਗੁਰੂ ਅਮਰਦਾਸ ਜੀ ਮਹਾਰਾਜ ਨੇ ਅਕਬਰ ਨੂੰ ਕਿਹਾ ਜੱਜੀਆਂ ਹਟਾ ਦਿਓ ਕਿਸਾਨਾਂ ਦੇ ਕਰਜ਼ੇ ਮਾਫ ਕਰ ਦਿਓ ਮਾਮਲੇ ਕਰਜ਼ੇ ਦੀ ਮਾਮਲੇ ਮਾਫ ਕਰ ਦਿਓ ਕਿਆ ਲੱਗਿਆ ਸਤਿਵੰਤ ਜੀ ਪਰ ਮਹਾਰਾਜ ਇੱਕ ਬੇਨਤੀ ਹੈ ਕਹਿੰਦੇ ਕਿ ਕਹਿੰਦਾ ਮਹਾਰਾਜ ਜੱਦੀਆ ਅਠਾਉਣਾ ਖਤਮ ਕਰਨਾ ਇਹ ਬਹੁਤ ਔਖੀ ਗੱਲ ਹੈ ਕਿਉਂਕਿ ਬਹੁਤ ਸਾਰੇ ਕਟੜਪੰਥੀ ਮੌਲਾਣੇ ਜਿਹੜੇ ਆ ਉਹ ਸਹਿਮਤ ਨਹੀਂ ਹੋਣਗੇ ਪਰ ਹਾਂ ਮੈਂ ਇੱਕ ਗੱਲ ਜ਼ਰੂਰ ਕਰ ਸਕਦਾ ਜਿਹੜਾ ਥੋੜਾ ਨਾਮ ਲਊਗਾ ਕਿ ਮੈਂ ਗੁਰੂ ਅਮਰਦਾਸ ਜੀ ਮਹਾਰਾਜ ਦਾ ਸੇਖਾ ਉਹਦੇ ਤੋਂ ਜੱਦੀਆ ਨਹੀਂ ਲਿਆ ਜਾਊਗਾ ਤਾਂ ਗੁਰੂ ਅਮਰਦਾਸ ਜੀ ਮਹਾਰਾਜ ਨੇ ਯਾਤਰਾ ਪ੍ਰਾਰੰਭ ਕਰ ਦਿੱਤੀ ਕਿੱਥੋਂ ਦੀ ਵ੍ਰਖhetra ਦੀ ਹਰਦਵਾਰ ਦੀ ਇਹ ਨਹੀਂ ਸੀ ਕਿ ਗੁਰੂ ਅਮਰਦਾਸ ਜੀ ਮਹਾਰਾਜ ਦੀ ਕੋਈ ਆਸਥਾ ਸੀ ਜਿਨ੍ਹਾਂ ਦੀ ਆਸਥਾ ਸੀ ਉਹਨਾਂ ਨੂੰ ਉਸ ਤੀਰਥ ਦੇ ਬਿਨਾਂ ਜੱਜਿਓ ਤੋਂ ਪਹੁੰਚਾਉਣ ਵਾਸਤੇ ਗੁਰੂ ਅਮਰਦਾਸ ਜੀ ਮਹਾਰਾਜ ਨੇ ਯਾਤਰਾ ਸ਼ੁਰੂ ਕੀਤੀ ਔਰ ਬਾਣੀ ਦੇ ਵਿੱਚ ਵੀ ਧੰਨ ਗੁਰੂ ਰਾਮਦਾਸ ਮਹਾਰਾਜ ਨੇ ਇਸ ਦਾ ਉਲੇਖ ਕੀਤਾ ਵੱਡਾ ਕਾਫਲਾ ਸੰਿਆਸੀ ਵਿਹੰਗੰ ਜੋਗੀ ਸਾਧੂ ਸੰਤ ਬਹਾਤਮਾ Hindu ਧਰਮ ਦੇ ਕਿੰਨੇ ਵੀ ਸੀ ਵੱਡੇ ਕਾਫਲੇ ਦੇ ਰੂਪ ਦੇ ਵਿੱਚ ਧੰਗੁਰੂ ਅਮਰਦਾਸ ਜੀ ਮਹਾਰਾਜ ਦੇ ਨਾਲ ਚੱਲੇ ਜਦੋਂ ਨਾਗੇ ਦੇ ਉੱਤੇ ਪੁੱਛਿਆ ਜਾਂਦਾ ਸੀ ਨਾ ਕਿ ਜੱਗੀਆ ਕਹਿੰਦੇ ਜੀ ਧੰਗੁਰੂ ਅਮਰਦਾਸ ਜੀ ਦੇ ਸਿੱਖਾਂ ਕਹਿੰਦੇ ਜਾਓ ਇਹ ਧੰਗੁਰੂ ਅਮਰਦਾਸ ਜੀ ਮਹਾਰਾਜ ਦੀ ਬੱਟੀ ਦੇ ਸੀ ਧੰਗੁਰੂ ਰੰਧਾਸ ਪਾਤਸ਼ਾਹ ਦਾ ਸਮਾਂ ਆਇਆ ਧੰਗੁਰੂ ਰੰਧਾਸ ਪਾਤਸ਼ਾਹ ਦੇ ਸਮੇਂ ਵੀ ਅਕਬਰ ਜਿਹੜਾ ਸੀ ਉਹ ਅਦੀਤਾਂ ਨਾਲ ਰਿਹਾ ਧੰਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸਮਾਂ ਆਇਆ ਜਹਾਂਗੀਰ ਬੈਠਾ ਤਖਤ ਦੇ ਉੱਤੇ ਜਿਹੜਾ ਬੜਾ ਬੜਾ ਮਹਤਮੀ ਮਤਸੀ ਸੀ ਮਤਸਬੀ ਸੀ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਚੁਕੇ ਨਹੀਂ ਤੱਤਿਆਂ ਤਵੀਆਂ ਦੇ ਉੱਤੇ ਬੈਠ ਗਏ ਤੇ ਪਹਿਲੀ ਵੇਰ ਫੇਰ ਜੇ ਲੋਕਾਂ ਦੇ ਮਨਾਂ ਦੇ ਵਿੱਚ ਕਿਸੇ ਧਰਮ ਨੂੰ ਤੋੜਿਆ ਤੇ ਇਹ ਨਾ ਮੁਗਲਾਂ ਨੂੰ ਫਰਾਇਆ ਨਹੀਂ ਜਾ ਸਕਦਾ ਤੇ ਉਹ ਮੀਰੀ ਪੀਰੀ ਦੇ ਬਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਬਾਦਸ਼ਾਹ ਜਿਨ੍ਹਾਂ ਨੇ ਚਾਰ ਛੁੱਧ ਲੜ ਕੇ ਲੋਕਾਂ ਦੇ ਮਨਾਂ ਦੇ ਵਿੱਚ ਪਾਏ ਹੋਏ ਧਰਮ ਨੂੰ ਤੋੜ ਦਿੱਤਾ ਕਿ ਇਹ ਮੁਗਲ ਐਟੇ ਵੀ ਸ਼ਕਤੀਸ਼ਾਲੀ ਨਹੀਂ ਤੇ ਇਹਨਾਂ ਨੂੰ ਹਰਾਇਆ ਨਾ ਜਾ ਸਕਿਆ ਤੇ ਧੰਗੁਰੂ ਗੋਬਿੰਦ ਸਿੰਘ ਮਹਾਰਾਜ ਧੰਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹਨਾਂ ਮੁਗਲਾਂ ਨੂੰ ਢੂਡ ਚਟਾਈ 14 ਜੰਗਾਂ ਲੜ ਕੇ ਤੇ ਫਿਰ ਐਸਾ ਖਾਲਸਾ ਪੈਦਾ ਕੀਤਾ ਕਿ ਉਸ ਨੇ ਭਾਰਤ ਦੀ ਧਰਤੀ ਦੇ ਉੱਤੇ ਮੁਗਲਾਂ ਦੇ ਪੈਰ ਨਹੀਂ ਲਗਣ ਦਿੱਤੇ ਬੜੇ ਸ਼ਕਤੀਸ਼ਾਲੀ ਕਹਾਉਂਦੇ ਸੀ ਬੜੇ ਸ਼ਕਤੀਸ਼ਾਲੀ ਪਰ ਪੰਜਾਬ ਦੀ ਧਰਤੀ ਦੇ ਉੱਤੇ ਗੁਰੂ ਨਾਨਕ ਸਾਹਿਬ ਦਾ ਸਿੱਖ ਹੀ ਇੱਕ ਐਸਾ ਯੋਧਾ ਪੈਦਾ ਹੋਇਆ ਜਿਨੇ ਦਸੇ ਗੁਰੂ ਸਹਿਬਾਨਾਂ ਦਾ ਥਾਪੜਾ ਲੈ ਕੇ 700 ਸਾਲ ਪੁਰਾਣੇ ਮੁਗਲ ਰਾਜ ਦੀਆਂ ਚੜਾਂ ਜਿਹੜੀਆਂ ਸੀ ਉਹ ਕੌ ਪੜ ਦਿੱਤੀਆਂ ਜਿਵੇਂ ਗਿੱਲੀ ਮਿੱਟੀ ਦੇ ਵਿੱਚ ਉੱਕੀ ਹੋਈ ਤੱਬ ਜਿਹੜੀ ਆ ਉਹ ਪੁੱਟ ਕੇ ਛੁੱਟੇ ਜਾਂਦੀ ਹੈ ਸ਼੍ਰੋਮਣੀ ਅਕਾਲੀ ਪੰਥ ਬੁੱਢਾ ਦਲ ਉਸ ਦੌਰ ਦੇ ਵਿੱਚ ਪੈਦਾ ਹੋਇਆ ਜਿਸ ਦੌਰ ਦੇ ਵਿੱਚ ਸਿੱਖਾਂ ਕੋਲੇ ਨਾ ਘਰ ਸੀ ਨਾ ਕਾਰ ਸੀ ਨਾ ਜ਼ਮੀਨ ਸੀ ਨਾ ਜਾਇਦਾਦ ਸੀ ਬਾਬਾ ਬਨੋਦਾ ਸਿੰਘ ਵਰਗੇ ਬਾਬਾ ਕਾਨ ਸਿੰਘ ਵਰਗੇ ਜੋਧੇ ਜਿਨ੍ਹਾਂ ਨੇ ਸ਼ਰਮਣੀ ਆ ਕਾਦੀ ਪੰਥ ਗੁੱਡਾ ਦਲ ਦੀ ਅਗਵਾਈ ਦੇ ਵਿੱਚ ਨਾ ਸਿਰਫ ਜੰਗਾਂ ਲੜੀਆਂ ਬਲਕਿ ਐਸੀਆਂ ਦੀਹਾੜੀਆਂ ਵਾਹ ਦਿੱਤੀਆਂ ਐਸੀਆਂ ਨੀਵਾਂ ਧਰ ਦਿੱਤੀਆਂ ਬਾਅਦ ਵਿੱਚ ਉਹਨਾਂ ਨੀਵਾਂ ਦੇ ਉੱਤੇ ਖਾਲਸਾ ਪੰਥ ਨੇ ਰਾਜ ਦੀ ਜਿਹੜੀ ਹੈ ਉਹ ਉਸਾਰੀ ਕੀਤੀ ਅਸੀਂ ਮਾਨ ਕਰਦੇ ਆ ਨਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਉੱਤੇ ਇਹ ਗੱਲ ਚੇਤੇ ਰੱਖਿਓ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਿਹੜਾ ਸੀ ਉਹਦੀਆਂ ਨੀਹਾਂ ਜਿਹੜੀਆਂ ਸੀ ਬਾਬਾ ਬੰਦਾ ਸਿੰਘ ਬਹਾਦਰ ਵਰਗੇ ਯੋਧੇ ਤੇ ਸ਼ਰੋਮਣੀ ਅਕਾਲੀ ਪੰਥ ਪੁੱਢਾ ਦਲ ਦੇ ਯੋਧਿਆਂ ਨੇ ਉਹ ਨੀਹਾਂ ਜਿਹੜੀਆਂ ਉਹ ਕਾਇਮ ਕੀਤੀਆਂ ਸਨ ਖਾਲਸਾ ਰਾਜ ਇਹਨਾਂ ਯੋਧਿਆਂ ਦੀਆਂ ਪਾਈਆਂ ਹੋਈਆਂ ਲੀਹਾਂ ਦੇ ਉੱਤੇ ਹੀ ਉਸਰਿਆ ਸੀ ਸਤ ਸੰਗਤ ਅੱਜ ਸਾਨੂੰ ਫੇਰ ਇਹੋ ਜਿਹੇ ਯੋਧਿਆਂ ਤੋਂ ਪ੍ਰੇਰਣਾ ਲੈਣ ਦੀ ਵੱਡੀ ਲੋੜ ਹੈ ਔਰ ਗੁਰੂ ਸਾਹਿਬਾਨ ਦੀ ਇਤਿਹਾਸ ਤੋਂ ਵੱਡੀ ਸੇਧ ਲੈਣ ਦੀ ਜਿਹੜੀ ਹੈ ਉਹ ਜ਼ਰੂਰਤ ਹੈ